ਹਾਂ ਵੀ ਮੁੰਡਿਓ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਪੂਰੇ ਘੈਂਟ। ਤੇ ਅੱਜ ਆਪਣੇ ਆ ਗਈ ਸੀਗੀ ਮਸ਼ੀਨ ਤੇ ਲੱਗਿਆਂਗੇ ਆਪਾਂ ਹੁਣ ਅੱਜ ਕਣਕ ਵੱਢਣ। ਤੇ ਲੈਨੇ ਆ ਬਾਬੇ ਦਾ ਨਾਂ, ਵਾਹਿਗੁਰੂ ਸਤਨਾਮ। ਲਾਤਾ ਚੋਬਰਾਂ ਨੇ ਫੂਕਣਾ। ਤੇ ਉਧਰੋਂ ਟਰੈਕਟਰ ਦਾ ਕਰਦੇ ਸੀ ਥੋੜਾ ਜਿਹਾ ਕੰਮ ਆਪਾਂ। ਇਹ ਮੁੰਡੇ ਉਹ ਲੱਗ ਗਏ ਸੀਗੇ ਘੇਰਾ ਬਗਲਣ ਤੇ ਘੇਰਾ ਆਪਾਂ ਬਗਲਤਾ। ਤੇ ਹੁਣ ਇੱਧਰੋਂ ਉੱਥੇ ਚੱਲਦਾ ਉੱਧਰ ਨੂੰ।
ਖੱਟੂ ਬੱਲੇ ਬੱਲੇ ਨਾ ਕੇ ਬਦਨਾਮੀ ਖੱਟਦਾ, ਰੱਖੀ ਠੋਕਵਾਂ ਸਟੈਂਡ, ਮੈਂ ਨੀ ਪਿੱਛੇ ਹਟਦਾ। ਟਾਕ ਟੇਬਲਾਂ ਤੇ ਹੂ।
ਜੰਡਾਲਾ ਨੀ ਗੱਭਰੂ ਨਗ ਵਰਗਾ, ਦਿਲ ਵਾਲੀ ਮੁੰਦੀ ਚ ਜੰਡਾਲਾ ਨੀ ਗੱਭਰੂ ਨਗ ਵਰਗਾ।
ਹਾਂਜੀ ਗਾਇਜ਼, ਵੱਢਤੇ ਸੀਗੇ ਦੋ ਟਰਾਲੀਆਂ ਤੇ ਹੁਣ ਤੀਜੀ ਟਰਾਲੀ ਲਾਈ ਆ, ਇਹ ਵੀ ਹੋ ਗਈ ਅੱਧੀ ਕੁ। ਤੇ ਘੇਰਾ ਗਾ ਉਹ ਉੱਥੇ ਤੱਕ, ਪੈਦਿਆਂ ਤੱਕ। ਤੇ ਆਹ ਆਪਣਾ ਮਿਊਜ਼ਿਕ ਸਿਸਟਮ ਜਿਹੜਾ ਲਵਾ ਕੇ ਲਿਆਏ ਸੀ, ਇਹਦਾ ਵੀ ਬਲੌਗ ਪਾਇਆ ਹੋਇਆ ਆਪਣੇ ਚੈਨਲ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਹਾਂ ਵੀ ਬਾਬਿਓ, ਕਿਵੇਂ ਹੋ ਸਾਰੇ? ਰੋਟੀ ਰਾਟੀ ਖਾ ਲਈ, ਉੱਧਰਲੇ ਘੇਰੇ ਚੋਂ ਆ ਗਏ ਸੀਗੇ ਆਪਾਂ ਇੱਧਰ। ਇਹ ਘੇਰਾ ਉਹ ਉੱਥੇ ਤੱਕ ਆ। ਚੱਲ।
ਉਹ ਦਗੇਬਾਜ਼ਾਂ ਦਾ ਵੀ ਪਤਾ, ਦਿਲਦਾਰਾਂ ਦਾ ਵੀ ਪਤਾ, ਕਿਹੜੇ ਹਿਸਾਬ ਦੇ ਆ ਬੰਦੇ, ਕਿਹੜੇ ਹਿਸਾਬ ਦੇ ਆ ਬੰਦੇ ਤੈਨੂੰ ਯਾਰਾਂ ਦਾ।